ਕਦੇ ਕਦੇ ਬੰਦਾ ਕਿਸੇ ਐਜੀ ਪ੍ਰਸਥਿਤੀ ਮੂਹਰੇ ਫਸ ਜਾਂਦਾ ਜਿੱਥੇ ਇੱਕ ਪਾਸੇ ਪਿਆਰ ਹੁੰਦਾ ਤੇ ਇੱਕ ਪਾਸੇ ਯਾਰ ਹੁੰਦਾ, ਇੱਕ ਪਾਸੇ ਦੋਸਤੀ ਹੁੰਦੀ ਆ ਤੇ ਇੱਕ ਪਾਸੇ ਗੁਰੂ ਹੁੰਦਾ। ਕੁਝ ਐਜੀ ਪ੍ਰਸਥਿਤੀ ਦੇ ਵਿੱਚ ਵੀ ਇੱਕ ਵਾਰ ਧਰਮਿੰਦਰ ਫਸ ਗਿਆ ਜਦੋਂ ਇੱਕ ਪਾਸੇ ਸੰਜੇ ਦੱਤ ਸੀ ਤੇ ਦੂਸਰੇ ਪਾਸੇ ਫ਼ਿਰੋਜ਼ ਖਾਨ ਸੀ। ਦੋਵਾਂ ਦੀ ਲੜਾਈ, ਦੋਨਾਂ ਦੀ ਦੁਸ਼ਮਣੀ ਇੰਨੀ ਵੱਧ ਗਈ ਸੀ ਤੇ ਫ਼ਿਰੋਜ਼ ਖਾਨ ਨੇ ਆਪਣੇ ਬਾਊਂਸਰ ਸੰਜੇ ਨੂੰ ਕੁੱਟਣ ਲਈ ਭੇਜਤੇ ਸੀਗੇ। ਤਾਂ ਉੱਥੇ ਧਰਮਿੰਦਰ ਦੀ ਐਂਟਰੀ ਹੁੰਦੀ ਆ। ਕਿੱਦਾਂ ਧਰਮਿੰਦਰ ਇਹ ਸਾਰੇ ਮਾਮਲੇ ਨੂੰ ਚਾਹੇ ਗੁੱਸੇ ਨਾਲ ਚਾਹੇ ਪਿਆਰ ਨਾਲ ਸਾਰਾ ਕੁਝ ਬੈਲੈਂਸ ਕਰਕੇ ਮਸਲੇ ਨੂੰ ਨਿਬੇੜਦੇ ਆ, ਤਾਂ ਆਪਾਂ ਉਸ ਕਿੱਸੇ ਦੇ ਉੱਤੇ ਅੱਜ ਤੁਹਾਨੂੰ ਉਸ ਕਿੱਸੇ ਦੇ ਰੂ- ਰੂਬਰੂ ਕਰਾਉਣ ਜਾ ਰਹੇ ਹਾਂ। ਐਂ ਸਮਝ ਲਓ ਰੂਬਰੂ ਉਸ ਕਿੱਸੇ ਨੂੰ ਕਰਾਉਣ ਜਾ ਰਹੇ ਹਾਂ। ਮੈਨੂੰ ਕਿੱਸਾ ਪਸੰਦ ਬਹੁਤ ਆ, ਅਸਲ 'ਚ ਧਰਮਿੰਦਰ ਮੇਰਾ ਫੇਵਰੇਟ ਆ। ਤੇ ਸ਼ੁਰੂ ਕਰਦੇ ਵੀ ਜ਼ਿਆਦਾ ਸਮਾਂ ਨਹੀਂ ਖਰਾਬ ਕਰਦੇ। ਧਰਮਿੰਦਰ ਤੇ ਸੁਨੀਲ ਸਾਹਿਬ ਦੀ ਦੋਸਤੀ ਇੱਕ ਵੱਖਰੀ ਕਿਸਮ ਦਾ ਰਿਸ਼ਤਾ ਸੀ। ਧਰਮਿੰਦਰ ਦੱਤ ਸਾਹਿਬ ਨੂੰ ਇੱਕ ਵੱਡੇ ਭਰਾ ਦੀ ਤਰ੍ਹਾਂ ਸਤਿਕਾਰ ਦਿੰਦੇ ਸੀ ਤੇ ਧਰਮਿੰਦਰ ਨੇ ਇੱਕ ਵਾਰੀ ਆਪਣੇ ਇੰਟਰਵਿਊ ਵਿੱਚ ਕਿਹਾ ਵੀ ਸੀ ਕਿ ਜਦੋਂ ਵੀ ਮੈਂ ਉਦਾਸ ਹੁੰਦਾ ਸੀ, ਮਾਯੂਸ ਹੁੰਦਾ ਸੀ, ਤਾਂ ਮੈਂ ਦੱਤ ਸਾਹਿਬ ਕੋਲ ਚਲੇ ਜਾਂਦਾ ਸੀ ਤੇ ਉਹਨਾਂ ਨਾਲ ਉਹਨਾਂ ਦੇ ਬੈੱਡ ਤੇ ਇੱਕ ਬੱਚੇ ਦੀ ਤਰ੍ਹਾਂ ਸੌਂ ਜਾਂਦਾ ਸੀ ਤੇ ਦੱਤ ਸਾਹਿਬ ਇੱਕ ਵੱਡੇ ਭਰਾ ਦੀ ਤਰ੍ਹਾਂ ਮੇਰੇ ਸਿਰ ਤੇ ਹੱਥ ਫੇਰ ਕੇ ਮੈਨੂੰ ਸਵਾਉਂਦੇ ਸੀ। ਜਦੋਂ ਧਰਮਿੰਦਰ ਨਵਾਂ ਨਵਾਂ ਫਿਲਮ ਇੰਡਸਟਰੀ 'ਚ ਦਾਖਲ ਹੋਏ ਸੀ ਤੇ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਪਹਿਲੀ ਫਿਲਮ ਮਿਲਣ ਵਾਲੀ ਸੀ ਤੇ ਫਿਲਮ ਫੇਅਰ ਕੰਟੈਸਟ ਦੇ ਦੌਰਾਨ ਜਦੋਂ ਉਹਨਾਂ ਨੇ ਪਹਿਲੀ ਵਾਰ ਆਪਣੀ ਫੋਟੋ ਭੇਜੀ ਸੀ ਤਾਂ ਉਸ ਦੌਰਾਨ ਉਹਨਾਂ ਦੀ ਫੋਟੋ ਨੂੰ ਸਿਲੈਕਟ ਕਰਨ ਵਾਲੀ, ਮਤਲਬ ਧਰਮਿੰਦਰ ਦੇ ਐਕਟਿੰਗ ਕਰੀਅਰ ਨੂੰ ਹਰੀ ਝੰਡੀ ਦੇਣ ਵਾਲੀ ਕੋਈ ਹੋਰ ਨਹੀਂ ਸੀ, ਸੁਨੀਲ ਦੱਤ ਦੀ ਘਰ ਵਾਲੀ ਨਰਗਿਸ ਹੀ ਸੀ। ਇਹ ਗੱਲ ਧਰਮਿੰਦਰ ਨੂੰ ਉਹਨਾਂ ਦੇ ਸਿਲੈਕਸ਼ਨ ਹੋਣ ਤੋਂ ਬਾਅਦ ਖੁਦ ਨਰਗਿਸ ਨੇ ਧਰਮਿੰਦਰ ਨੂੰ ਦੱਸੀ ਸੀ ਤੇ ਨਰਗਿਸ ਦੇ ਲਫ਼ਜ਼ ਸੀ ਕਿ ਧਰਮ, ਤੇਰੀ ਫੋਟੋ ਮੈਂ ਨਹੀਂ ਸਿਲੈਕਟ ਕਰੀ ਥੀ। ਸੋ ਦੋਸਤੋ, ਮੇਰਾ ਇਹ ਸਭ ਕੁਝ ਤੁਹਾਨੂੰ ਦੱਸਣ ਦਾ ਮਕਸਦ ਇਹ ਸੀ ਕਿ ਤੁਹਾਨੂੰ ਪਤਾ ਹੋਵੇ ਕਿ ਧਰਮਿੰਦਰ ਸੰਜੇ ਦੱਤ ਦੇ ਮਾਤਾ ਪਿਤਾ ਸੁਨੀਲ ਸਾਹਿਬ ਤੇ ਨਰਗਿਸ ਜੀ ਦੀ ਦਿਲੋਂ ਬਹੁਤ ਜ਼ਿਆਦਾ ਇੱਜ਼ਤ ਕਰਦੇ ਸੀ। ਪਰ ਇੱਕ ਵਾਰ ਜਦੋਂ ਸੰਜੇ ਦੱਤ ਨੇ ਕੁਝ ਅਜਿਹਾ ਕਰਤਾ ਜਿਹਦੇ ਕਾਰਨ ਧਰਮਿੰਦਰ ਦਾ ਪਿਆਰਾ ਦੋਸਤ ਫ਼ਿਰੋਜ਼ ਖਾਨ ਸੰਜੇ ਦੱਤ ਦਾ ਦੁਸ਼ਮਣ ਬਣ ਗਿਆ ਸੀ ਤੇ ਉਹਨਾਂ ਨੇ ਸੰਜੂ ਨੂੰ ਕੁੱਟਣ ਲਈ ਗੁੰਡੇ ਭੇਜਤੇ ਸੀ ਤੇ ਮਸਲਾ ਅਜਿਹਾ ਬਣ ਗਿਆ ਸੀ ਕਿ ਸੁਨੀਲ ਦੱਤ ਦੀ ਜ਼ਿੰਦਗੀ ਦੀ ਸਾਖ ਤੇ ਸਵਾਲੀਆ ਨਿਸ਼ਾਨ ਲੱਗ ਗਿਆ ਸੀ। ਪਰ ਧਰਮਿੰਦਰ ਨੇ ਉਹਦੇ ਮਾਤਾ ਪਿਤਾ ਦੇ ਸੱਚੇ ਪਿਆਰ ਦੇ ਸਦਕੇ ਸੰਜੇ ਦੱਤ ਨੂੰ ਗੁੰਡਿਆਂ ਤੋਂ ਬਚਾਇਆ ਤੇ ਆਪਣੇ ਪਿਆਰੇ ਦੋਸਤ ਫ਼ਿਰੋਜ਼ ਖਾਨ ਨੂੰ ਵੀ ਸਹੀ ਰਸਤਾ ਦਿਖਾਇਆ। ਦਰਅਸਲ ਸਮਾਂ ਬੀਤਦਾ ਗਿਆ ਤੇ ਸੰਜੇ ਦੱਤ ਇੱਕ ਸਟਾਰ ਦੇ ਰੂਪ ਵਿੱਚ ਉੱਭਰ ਕੇ ਜਾਣਿਆ ਜਾਣ ਲੱਗਾ ਤੇ ਤੁਸੀਂ ਇੱਦਾਂ ਵੀ ਕਹਿ ਸਕਦੇ ਹੋ ਕਿ ਨੱਬੇ ਦੇ ਦਹਾਕੇ ਦਾ ਦੌਰ ਸਿਰਫ ਸੰਜੇ ਦੱਤ ਦਾ ਦੌਰ ਸੀ। ਇੱਕ ਸਮਾਂ ਸੀ ਜਦੋਂ ਸੰਜੇ ਦੱਤ ਇੱਕੋ ਸਮੇਂ ਦੋ ਫਿਲਮਾਂ ਵਿੱਚ ਕੰਮ ਕਰ ਰਿਹਾ ਸੀ। ਇੱਕ ਫਿਲਮ ਸੀ ਜਿਹੜੀ ਕਿ ਫ਼ਿਰੋਜ਼ ਖਾਨ ਦੇ ਨਿਰਦੇਸ਼ਨ ਹੇਠ ਬਣ ਰਹੀ ਸੀ ਜਿਹਦਾ ਨਾਮ ਸੀ ਯਲਗਾਰ ਤੇ ਦੂਸਰੀ ਫਿਲਮ ਸੀ ਕਸ਼ੱਤਰੀਆ ਜੋ ਕਿ ਜੇ ਪੀ ਦੱਤਾ ਦੁਆਰਾ ਬਣਾਈ ਜਾ ਰਹੀ ਸੀ। ਸ਼ੂਟਿੰਗ ਦੀਆਂ ਲੋਕੇਸ਼ਨਾਂ ਬਿਲਕੁਲ ਅਲੱਗ ਸੀ, ਇੱਕ ਦੂਜੇ ਤੋਂ ਬਿਲਕੁਲ ਉਲਟ ਸੀ। ਸ਼ੂਟਿੰਗ ਦੀ ਇੱਕ ਲੋਕੇਸ਼ਨ ਬੰਬਈ ਦੀ ਸੀ ਤੇ ਦੂਸਰੀ ਰਾਜਸਥਾਨ ਦੇ ਇੱਕ ਪਿੰਡ ਵਿੱਚ। ਇਸ ਕਰਕੇ ਦੋਨੋਂ ਫਿਲਮਾਂ ਦੀ ਸ਼ੂਟਿੰਗ ਕੰਪਲੀਟ ਕਰਨ ਲਈ ਸੰਜੂ ਨੇ ਇੱਕ ਸ਼ਡਿਊਲ ਤਿਆਰ ਕਰ ਲਿਆ। ਸੰਜੇ ਦੱਤ ਨੇ ਸ਼ਡਿਊਲ ਦੇ ਤਹਿਤ ਕਿਹਾ ਕਿ ਤਿੰਨ ਤਿੰਨ ਦਿਨ ਸ਼ੂਟਿੰਗ ਬੰਬਈ ਤੇ ਤਿੰਨ ਦਿਨ ਰਾਜਸਥਾਨ 'ਚ ਹੋਊਗੀ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਫਿਰ ਇੱਕ ਦਿਨ ਫ਼ਿਰੋਜ਼ ਖਾਨ ਨੇ ਸੰਜੇ ਦੱਤ ਨੂੰ ਸ਼ੂਟਿੰਗ ਪੂਰੀ ਕਰਨ ਲਈ ਤਿੰਨ ਦਿਨ ਦਾ ਸਮਾਂ ਐਕਸਟਰਾ ਮੰਗ ਲਿਆ।
ਜਿਹਦੇ ਤੇ ਸੰਜੇ ਦੱਤ ਨੇ ਫ਼ਿਰੋਜ਼ ਖਾਨ ਦੀ ਗੱਲ ਮੰਨ ਲਈ ਤੇ ਵਾਧੂ ਤਿੰਨ ਦਿਨ ਕੰਮ ਕਰਨ ਲਈ ਹਾਮੀ ਭਰਤੀ, ਫ਼ਿਰੋਜ਼ ਖਾਨ ਨਾਲ ਵਾਅਦਾ ਵੀ ਕਰ ਬੈਠਾ। ਪਰ ਜਦੋਂ ਸ਼ੂਟ ਸ਼ੁਰੂ ਹੋਈ ਤਾਂ ਸੰਜੂ ਨੇ ਆਪਣੇ ਵਾਅਦੇ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰਤਾ ਤੇ ਜਦੋਂ ਫ਼ਿਰੋਜ਼ ਖਾਨ ਨੇ ਸੰਜੇ ਦੱਤ ਨੂੰ ਫੋਨ ਕੀਤਾ ਤਾਂ ਉਹਨੇ ਫੋਨ ਚੁੱਕਣਾ ਵੀ ਬੰਦ ਕਰਤਾ। ਫ਼ਿਰੋਜ਼ ਖਾਨ ਸੰਜੇ ਦੱਤ ਦਾ ਰੂਪ ਦੇਖ ਕੇ ਗੁੱਸੇ ਨਾਲ ਅੱਗ ਬਬੂਲਾ ਹੋ ਗਿਆ। ਪੂਰੇ ਗੁੱਸੇ ਵਿੱਚ ਫ਼ਿਰੋਜ਼ ਖਾਨ ਨੇ ਆਪਣੇ ਅੱਠ ਬਾਊਂਸਰ ਬੁਲਾਏ ਤੇ ਉਹਨਾਂ ਨੂੰ ਆਦੇਸ਼ ਦਿੱਤਾ ਕਿ ਜਾਓ, ਜਾ ਕੇ ਸੰਜੇ ਦੱਤ ਦੇ ਦੋ ਲਾਹੋ ਤੇ ਉਹਨੂੰ ਚੁੱਕ ਕੇ ਮੇਰੇ ਕੋਲ ਲਿਆਓ। ਫ਼ਿਰੋਜ਼ ਖਾਨ ਦੇ ਕਹੇ ਮੁਤਾਬਕ ਬਾਊਂਸਰਾਂ ਨੇ ਗੱਡੀ ਚੱਕੀ ਤੇ ਸੰਜੇ ਦੱਤ ਦੇ ਹੋਟਲ ਪਹੁੰਚ ਗਏ ਤੇ ਸੰਜੂ ਦੇ ਦਰਵਾਜ਼ੇ ਨੂੰ ਜ਼ੋਰ-ਜ਼ੋਰ ਨਾਲ ਖੜਕਾ ਕੇ ਉੱਚੀ-ਉੱਚੀ ਆਵਾਜ਼ਾਂ ਮਾਰਨ ਲੱਗ। ਜਦੋਂ ਸੰਜੇ ਦੱਤ ਨੇ ਬਾਹਰ ਦਾ ਮਾਹੌਲ ਦੇਖਿਆ ਤਾਂ ਸੰਜੇ ਨੇ ਫ਼ਿਰੋਜ਼ ਖਾਨ ਕਰਕੇ ਕੁੰਡੀ ਨਹੀਂ ਖੋਲ੍ਹੀ। ਜਦੋਂ ਬਾਊਂਸਰ ਉਹ ਬਾਹਰ ਖੜ੍ਹੇ ਆਵਾਜ਼ਾਂ ਮਾਰਦੇ ਰਹੇ, ਜਦੋਂ ਉਹਨਾਂ ਨੂੰ ਕੋਈ ਜਵਾਬ ਨਾ ਮਿਲਿਆ ਤਾਂ ਫਿਰ ਇਰੀਟੇਟ ਹੋ ਕੇ ਉਹ ਬਾਹਰ ਖੜ੍ਹੇ ਦਰਵਾਜ਼ਾ ਤੋੜਨ ਦੀ ਧਮਕੀ ਦੇਣ ਲੱਗ ਪਏ। ਉੱਚੀ ਉੱਚੀ ਧਮਕੀਆਂ ਦਿੰਦੇ ਉਹ ਇਹ ਭੁੱਲ ਬੈਠੇ ਕਿ ਨਾਲ ਦੇ ਕਮਰੇ 'ਚ ਧਰਮ ਨਾਂ ਦਾ ਇੱਕ ਸ਼ੇਰ ਸੁੱਤਾ ਪਿਆ ਹੈ। ਤੇ ਉੱਤੋਂ ਧਰਮਿੰਦਰ ਵੀ ਫਿਲਮ ਕਸ਼ੱਤਰੀਆ ਦਾ ਹੀ ਹਿੱਸਾ ਸੀਗਾ। ਆਵਾਜ਼ਾਂ ਧਰਮ ਦੇ ਕੰਨਾਂ ਤੱਕ ਪਹੁੰਚੀਆਂ ਤੇ ਕਮਰੇ ਤੋਂ ਬਾਹਰ ਆ ਕੇ ਧਰਮਿੰਦਰ ਨੇ ਉਹ ਬਾਊਂਸਰਾਂ ਨੂੰ ਚਾਰ ਮਾਂ ਭੈਣ ਦੀਆਂ ਗਾਲਾਂ ਕੱਢ ਕੇ ਉਹਨਾਂ ਨੂੰ ਉਹਨਾਂ ਦੀ ਔਕਾਤ ਯਾਦ ਦਿਲਾਈ। ਤੇ ਜਦੋਂ ਧਰਮਿੰਦਰ ਨੂੰ ਪਤਾ ਲੱਗਿਆ ਕਿ ਸਾਰੀ ਘਟਨਾ ਫ਼ਿਰੋਜ਼ ਖਾਨ ਦੇ ਕਹਿਣ ਤੇ ਸ਼ੁਰੂ ਹੋਈ ਆ, ਤਾਂ ਧਰਮਿੰਦਰ ਨੇ ਉਸੇ ਵਕਤ ਫ਼ਿਰੋਜ਼ ਖਾਨ ਨੂੰ ਫੋਨ ਲਾਇਆ ਤੇ ਕਿਹਾ ਕਿ ਜੇਕਰ ਤੈਨੂੰ ਸੰਜੇ ਦੀ ਪਰਵਾਹ ਨਹੀਂ ਹੈਗੀ ਤਾਂ ਤੈਨੂੰ ਸੁਨੀਲ ਦੱਤ ਦੀ ਇੱਜ਼ਤ ਦਾ ਲਿਹਾਜ਼ ਤਾਂ ਜ਼ਰੂਰ ਹੋਣਾ ਚਾਹੀਦਾ ਸੀ। ਫ਼ਿਰੋਜ਼ ਖਾਨ ਧਰਮਿੰਦਰ ਦੇ ਗੁੱਸੇ ਮੂਹਰੇ ਉਹਨੂੰ ਤੋਂ ਡਰਦਾ ਫ਼ਿਰੋਜ਼ ਖਾਨ ਚੁੱਪ, ਕੁਛ ਵੀ ਮਤਲਬ ਇੱਕ ਲਫ਼ਜ਼ ਵੀ ਨਹੀਂ ਬੋਲ ਸਕਿਆ। ਧਰਮਿੰਦਰ ਨੇ ਅੱਗੇ ਫ਼ਿਰੋਜ਼ ਖਾਨ ਨੂੰ ਕਿਹਾ ਕਿ ਜੇਕਰ ਸੁਨੀਲ ਦੱਤ ਸਾਹਿਬ ਦੀ ਇੱਜ਼ਤ ਨੂੰ ਕੋਈ ਠੇਸ ਪਹੁੰਚੀ ਤਾਂ ਮੇਰੇ ਤੋਂ ਬੁਰਾ ਹੋਰ ਕੋਈ ਨਹੀਂ ਹੋਣਾ। ਧਰਮਿੰਦਰ ਦੀ ਗੱਲ ਸੁਣ ਕੇ ਫ਼ਿਰੋਜ਼ ਖਾਨ ਵੀ ਕੁਝ ਨਹੀਂ ਕਹਿ ਸਕੇ ਤੇ ਫ਼ਿਰੋਜ਼ ਖਾਨ ਦੇ ਬਾਊਂਸਰ ਵੀ ਉੱਥੋਂ ਚੁੱਪਚਾਪ ਉੱਥੋਂ ਖਿਸਕ ਗਏ। ਧਰਮਿੰਦਰ ਦੇ ਕਹਿਣ ਤੇ ਸੰਜੇ ਦੱਤ ਇੱਕ ਦਿਨ ਬਾਅਦ ਕਸ਼ੱਤਰੀਆ ਫਿਲਮ ਦੀ ਸ਼ੂਟਿੰਗ ਤੇ ਪਹੁੰਚ ਗਿਆ ਤੇ ਚੁੱਪਚਾਪ ਬਿਨਾਂ ਕਿਸੇ ਨਾਲ ਗੱਲ ਕੀਤੇ ਸ਼ੂਟਿੰਗ ਪੂਰੀ ਕੀਤੀ ਤੇ ਸ਼ੂਟਿੰਗ ਕਰਕੇ ਚੁੱਪਚਾਪ ਵਾਪਸ ਆਪਣੇ ਹੋਟਲ ਚਲੇ ਗਿਆ। ਹਾਲਾਂਕਿ ਫ਼ਿਰੋਜ਼ ਖਾਨ ਨੇ ਸੰਜੇ ਦੱਤ ਤੋਂ ਆਪਣੇ ਵਿਹਾਰ ਲਈ ਮਾਫੀ ਮੰਗੀ ਸੀ, ਪਰ ਇਹ ਉਹ ਘਟਨਾ ਸੀ ਜਦੋਂ ਫ਼ਿਰੋਜ਼ ਖਾਨ ਦੇ ਹੱਥੋਂ ਸੰਜੇ ਦੱਤ ਕੁੱਟਿਆ ਜਾਣਾ ਸੀ। ਪਰ ਹੁਣ ਉਹ ਸਮਾਂ ਸੀ ਜਦੋਂ ਫ਼ਿਰੋਜ਼ ਖਾਨ ਸੰਜੇ ਦੱਤ ਤੋਂ ਹੀ ਮਾਫੀ ਮੰਗ ਰਿਹਾ ਸੀ, ਆਪਣੇ ਵਰਤਾਓ ਲਈ ਸ਼ਰਮਿੰਦਾ ਹੋ ਰਿਹਾ ਸੀ। ਤਾਂ ਦੋਸਤੋ, ਇਹ ਸੀ ਆ ਕਿੱਸਾ ਜਦੋਂ ਧਰਮਿੰਦਰ ਨੇ ਆਪਣੇ ਦੋਸਤ ਤੇ ਆਪਣੇ ਵੱਡੇ ਭਰਾ ਸੁਨੀਲ ਦੱਤ ਸਾਹਿਬ ਦੀ ਇੱਜ਼ਤ ਦੇ ਵਿਚਾਲੇ ਇੱਕ ਵਿਚੋਲਗਿਰੀ ਕੀਤੀ ਸੀ, ਇੱਕ ਰਸਤਾ ਲੱਭਿਆ ਸੀ ਨਵਾਂ। ਤਾਂ ਦੋਸਤੋ, ਅੱਜ ਦੇ ਲਈ ਇੰਨਾ ਹੀ। ਹੋਰ ਕਿੱਸੇ ਕਹਾਣੀਆਂ, ਬਾਲੀਵੁੱਡ ਦੀਆਂ ਗੱਲਾਂ, ਮੇਰੇ ਬਲੌਗ ਸੁਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਬਾ ਦਿਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲਦੇ ਰਹਿਣ। ਠੀਕ ਹੈ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ ਤੇ ਧੰਨਵਾਦ।